ਅਸੀਂ ਨਾ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਈਏ ਕਿ ਇਹਨਾਂ ਬਾਰੇ ਅਸੀਂ ਕੁਛ ਨਹੀਂ ਬੋਲਣਾ, ਅਸੀਂ ਆਪਦੀ ਜ਼ਬਾਨ ਗੰਦੀ ਨਹੀਂ ਕਰਨੀ, ਅਸੀਂ ਰੱਬ ਦੇ ਡਰ 'ਚ ਰਹਿ ਕੇ ਵੀਡੀਓਜ਼ ਪਾਉਣੀਆਂ ਹੈ, ਅਸੀਂ ਸੋਫਟਲੀ ਚੱਲਣਾ ਸਾਰਿਆਂ ਨਾਲ, ਹੈ ਨਾ, ਬੜਾ ਸੋਫਟ ਤਰੀਕੇ ਨਾਲ ਸਭ ਵੀਡੀਓ ਪਾਉਣੀਆਂ ਅਤੇ ਬੜਾ ਸੋਫਟਲੀ ਸਾਰਿਆਂ ਨਾਲ ਰਹਿਣਾ। ਪਰ ਕੁਛ ਕੁ ਐਂ ਦੀਆਂ ਐਂ ਦੇ ਲੋਕ ਹੁੰਦੇ, ਉਹ ਮਜਬੂਰ ਕਰ ਦਿੰਦੇ ਨੇ ਕਿ ਬਈ ਤੁਸੀਂ ਆਪਦੇ ਪਹਿਲੇ ਵਾਲੇ ਰੂਪ 'ਚ ਆਓ, ਠੀਕ ਹੈ, ਸਾਨੂੰ ਤੁਹਾਡੀ ਸੋਫਟ ਸਾਈਡ ਪਸੰਦ ਨਹੀਂ ਹੈਗੀ। ਸੋ ਇੱਦਾਂ ਦੇ ਕੁਛ ਹੁੰਦੇ ਆ, ਇਹਨਾਂ ਨੂੰ ਜਿੰਨੀਆਂ ਮਰਜ਼ੀ ਤੁਸੀਂ ਗਾਲਾਂ ਕੱਢ ਲਓ ਨਾ, ਉਹ ਵੀ ਥੋੜ੍ਹੀਆਂ ਹੈ, ਠੀਕ ਆ। ਸੋ ਮੈਂ ਕੱਢੂੰਗਾ ਨਹੀਂ, ਬਟ ਮੈਂ ਤੁਹਾਨੂੰ ਵੈਸੇ ਹੀ ਦੱਸ ਰਿਹਾ ਕਿ ਜੋ ਮਰਜ਼ੀ ਕਹਿ ਲਓ ਇਹਨਾਂ ਨੂੰ, ਸ ਕੁਛ ਹੈ ਨਾ, ਮਤਲਬ ਕੁਛ ਵੀ ਅਸਰ ਨਹੀਂ ਹੁੰਦਾ। ਇੰਨਾ ਬੇਇੱਜ਼ਤ ਹੋਣ ਤੋਂ ਬਾਅਦ ਵੀ ਬੀਤੇ ਦਿਨਾਂ ਦੇ ਵਿੱਚ ਆਫਟਰ that ਇਹ ਚੀਜ਼ਾਂ ਕਰ ਰਹੇ ਅਤੇ ਪੂਰੀ ਦੁਨੀਆ 'ਚ ਲਾਹਨਤਾਂ ਖੱਟ ਰਹੇ। ਮੈਂ ਤੁਹਾਨੂੰ ਦੱਸਣਾ ਆ ਭਾਈ ਸਾਹਿਬ, ਨਾਮ ਮੈਂ ਦੱਸਣਾ ਨਹੀਂ ਹੈਗਾ, ਨਾਮ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਅਤੇ ਇਹਨਾਂ ਦੀ ਕਰਤੂਤ ਦੱਸਦਾ ਤੁਹਾਨੂੰ। ਸਾਡੇ ਵੱਡੇ ਬ੍ਰਦਰ ਗੌਰਵ ਸਾਹਿਬ ਜੀ ਜਦੋਂ ਚੇਅਰਮੈਨ ਬਣਦੇ ਨੇ ਅਤੇ ਇਹਨਾਂ ਦੇ ਵੱਲੋਂ Petition ਪਾਈ ਜਾਂਦੀ ਨੇ Petition ਪਾਈ ਜਾਂਦੀ ਹੈ ਕਿ ਕਿਸੇ ਹੋਰ ਰਿਲੀਜਨ ਦਾ ਬੰਦਾ ਕ੍ਰਿਸਚੈਨਿਟੀ ਦਾ ਚੇਅਰਮੈਨ ਕਿੱਦਾਂ ਬਣ ਗਿਆ, ਠੀਕ ਹੈ। ਅਤੇ ਇਹ ਬੰਦੇ ਨੇ ਕੋਰਟ ਦੇ ਵਿੱਚ ਜਾ ਕੇ Petition ਪਾਈ ਸੀ ਅਤੇ ਦੁਬਾਰਾ Petition ਪਾਈ ਹੈ ਫਿਰ। ਅਤੇ ਮੈਂ ਇੱਕੋ ਹੀ ਗੱਲ ਤੁਹਾਨੂੰ ਕਹਿਣਾ ਚਾਹੂੰਗਾ ਕਿ ਜਿਹੜੀਆਂ ਤੁਸੀਂ ਜਿਹੜੇ ਆਹ ਡਰਾਮੇ ਕੰਮ ਜੋ ਕ੍ਰਿਸਚੈਨਿਟੀ ਦੇ ਵਿੱਚ ਜਿੰਨਾ ਡੈਡੀਕੇਸ਼ਨ ਦੇ ਨਾਲ ਜਿੰਨਾ ਕੰਮ ਉਸ ਬਾਲਮੀਕੀ ਭਾਈਚਾਰੇ 'ਚੋਂ ਆਏ ਬੰਦੇ ਨੇ ਕਰ ਦਿੱਤਾ, ਉਹਨਾਂ ਤੁਸੀਂ ਜੰਮ ਕੇ ਵੀ ਨਹੀਂ ਕਰ ਸਕੇ ਕ੍ਰਿਸਚੈਨਿਟੀ 'ਚ। ਮੈਨੂੰ ਇਸ ਗੱਲ ਦਾ ਕੋਈ ਜਵਾਬ ਦੇ ਦਿਓ, ਕੋਈ ਪ੍ਰੂਫ ਦੇ ਦਿਓ ਤੁਸੀਂ ਕਿ ਤੁਸੀਂ ਉਸ ਬੰਦੇ ਤੋਂ ਜ਼ਿਆਦਾ ਕੰਮ ਕੀਤਾ ਆ, ਠੀਕ ਆ, ਅਤੇ ਮੈਂ ਤੁਹਾਡੇ ਫੇਵਰ 'ਚ ਵੀਡੀਓ ਪਾ ਦੂੰਗਾ। ਮੈਂ ਇਹ ਗੱਲ ਤੁਹਾਨੂੰ ਕਹਿੰਦਾ, ਤੁਸੀਂ ਮੈਨੂੰ ਇਸ ਗੱਲ ਦਾ ਪ੍ਰੂਫ ਦੇ ਦਿਓ, ਇਸ ਗੱਲ ਦਾ ਜਵਾਬ ਦੇ ਦਿਓ ਕਿ ਅਸੀਂ ਪ੍ਰਧਾਨ ਗੌਰਵ ਜੀ ਤੋਂ ਜ਼ਿਆਦਾ ਡੈਡੀਕੇਸ਼ਨ ਦੇ ਨਾਲ ਮਸੀਹਤ ਦੇ ਵਿੱਚ ਯੋਗਦਾਨ ਦਿੱਤਾ ਆ, ਕੰਮ ਕੀਤਾ ਆ, ਠੀਕ ਆ। ਇਹ ਤੁਸੀਂ ਪ੍ਰੂਫ ਕੀ ਕਰਨਾ, ਤੁਸੀਂ ਕੋਈ ਕੰਮ ਹੀ ਨਹੀਂ ਕੀਤਾ ਕ੍ਰਿਸਚੈਨਿਟੀ ਲਈ। ਇੱਕ ਸਾਡੇ ਮੈਂਟਰ ਫਾਦਰ ਸਾਹਿਬ, ਉਹਨਾਂ ਨੇ ਪੂਰੀ ਪੂਰੀ ਦੁਨੀਆ ਹਿਲਾਈ ਪਈ ਹੈ ਇਸ ਟਾਈਮ 'ਤੇ, ਪੂਰੀ ਪੀ ਐਮ ਦੇਸ਼ਾਂ ਦੇ ਪੀ ਐਮ ਤੱਕ, ਆਸਟ੍ਰੇਲੀਆ ਦੇ ਜਿਹੜੇ ਆਸਟ੍ਰੇਲੀਆ ਦੇ ਐਮ ਪੀ ਤੱਕ ਪਾਰਲੀਆਮੈਂਟ ਵਿੱਚ ਜਾ ਕੇ, ਆਸਟ੍ਰੇਲੀਆ ਦੇ M P M L A ਤੱਕ ਜਾ ਕੇ ਉੱਥੇ ਅਪੋਸਟਲ ਅੰਕੁਰ ਨਰੂਲਾ ਜੀ ਦੀ ਪਾਰਲੀਆਮੈਂਟ ਵਿੱਚ ਤਾਰੀਫ ਕਰ ਰਹੇ ਨੇ। ਅਤੇ ਇੱਧਰ ਪ੍ਰਧਾਨ ਗੌਰਵ, ਸਾਡੇ ਵੱਡੇ ਬ੍ਰਦਰ ਗੌਰਵ ਸਾਹਿਬ, ਉਹਨਾਂ ਨੇ ਪੂਰਾ ਪੰਜਾਬ ਇਸ ਟਾਈਮ 'ਤੇ ਜਿਹੜਾ ਹੈ ਨਾ, ਕਿੰਨੇ ਪੰਜਾਬੀ ਲੋਕ ਮਸੀਹ ਲੋਕ ਆ ਜਿਨ੍ਹਾਂ ਦੇ ਉਹ ਹੱਕ 'ਚ ਇਸ ਟਾਈਮ ਖੜ੍ਹੇ ਹੋਏ ਨੇ ਅਤੇ ਕਿੰਨਾ ਉਹਨਾਂ ਨੇ ਮਤਲਬ ਯੋਗਦਾਨ ਆਪਣਾ ਪਾਇਆ ਹੋਇਆ ਕ੍ਰਿਸਚੈਨਿਟੀ ਵਿੱਚ। ਤੁਸੀਂ ਤੁਸੀਂ ਯਾਰ ਜੰਮ ਕੇ ਵੀ ਮਸੀਹ 'ਚ ਉਹਨਾਂ ਕੰਮ ਨਹੀਂ ਕਰ ਸਕੇ ਅਤੇ ਤੁਸੀਂ ਭਾਲਦੇ ਹੋ ਚੇਅਰਮੈਨੀ ਆ। ਤੁਹਾਨੂੰ ਤੁਹਾਡੇ ਪਿੱਛੇ ਇੱਕ ਵੀ ਬੰਦਾ ਜਿਹੜਾ ਕਹਿੰਦਾ ਨਾ ਕਿ ਤੁਹਾਨੂੰ ਚੇਅਰਮੈਨੀ ਦੇਣੀ ਹੈ, ਸਾਨੂੰ ਉਹ ਲਿਆ ਕੇ ਮੂਹਰੇ ਦੱਸ ਦਿਓ, ਸਾਨੂੰ ਉਹ ਬੰਦਾ ਸਾਨੂੰ ਭਾਵੇਂ ਕਮੈਂਟ ਕਰਕੇ ਦੱਸ ਦੇ ਅਤੇ ਭਾਵੇਂ ਸਾਡੇ ਨਾਲ ਕੰਟੈਕਟ ਕਰ ਲਵੇ, ਸਾਨੂੰ ਪ੍ਰੂਫ ਕਰ ਦੇ ਕਿ ਬਈ ਇੰਨੇ ਸਾ ਇੰਨੇ Chairman Gaurav ਜੀ ਤੋਂ ਜ਼ਿਆਦਾ ਕੰਮ ਕੀਤਾ, ਪ੍ਰੂਫ ਤਾਂ ਕਰੋ ਉਹ ਚੀਜ਼, ਠੀਕ ਆ। ਸੋ ਇੱਦਾਂ ਦੇ ਫਾਲਤੂ ਕੀ ਯਾਰ ਤੁਸੀਂ ਪਟੀਸ਼ਨਾਂ ਪਾਈ ਜਾਂਦੇ ਹੋ, ਕੋਈ ਫਾਇਦਾ ਨਹੀਂ ਹੋਣਾ, ਠੀਕ ਆ। ਲਾਹਨਤਾਂ ਹੀ ਮਿਲਣੀਆਂ ਸਾਡੇ ਕੋਲੋਂ ਵੀ ਅਤੇ ਸਾਰੇ ਪਾਸਿਓਂ ਲਾਹਨਤਾਂ ਹੀ ਮਿਲਣੀਆਂ ਤੁਹਾਨੂੰ, ਕੋਈ ਫਾਇਦਾ ਨਹੀਂ ਹੋਣਾ। ਸੋ ਇਹਨਾਂ ਕੰਮਾਂ ਤੋਂ ਬਾਜ਼ ਆ ਜਾਓ, ਠੀਕ ਆ। ਲੋੜ ਤੁਹਾਨੂੰ ਵੀ Chairman Gaurav ਜੀ ਦੀ ਪੈਣੀ ਆ, ਸੋ ਹਟ ਜਾਓ ਇਹਨਾਂ ਕੰਮਾਂ ਤੋਂ, ਪਹਿਲਾਂ ਹੀ ਬਹੁਤ ਬਦਨਾਮੀ ਕਰਾ ਲਈ ਹੋਈ ਹੈ ਤੁਸੀਂ। ਇੱਕ ਮਾਣਯੋਗ, ਮੈਂ ਨਾਮ ਨਹੀਂ ਲੈਣਾ, ਉਹ ਕਦੇ ਕਿਸੇ ਮਿਨਿਸਟਰੀ 'ਤੇ ਵੀਡੀਓ ਪਾਈ ਜਾਣਗੇ, ਕਦੇ ਕਿਸੇ ਮਿਨਿਸਟਰੀ 'ਤੇ ਪਾਈ ਜਾਣਗੇ, ਜਸਟ ਫੋਰ ਵਿਊਜ਼, ਹੈ ਨਾ। ਜਸਟ ਯਾਰ ਰੱਬ ਦਾ ਕੰਮ ਕਰ ਲਓ ਯਾਰ, ਰੱਬ ਦਾ ਕੰਮ ਕਰ ਲਓ ਯਾਰ, ਕਾਹਤੋਂ ਇਹਨਾਂ ਕੰਮਾਂ 'ਚ ਲੱਗੇ ਹੋਏ ਹੋ ਤੁਸੀਂ, ਹੈ ਨਾ। ਅਤੇ ਬਾਕੀ ਕਿਸੇ ਨੂੰ ਤੁਸੀਂ ਨਾ ਜੇ ਸੋਚਦੇ ਹੋ ਕਿ ਮੈਂ ਕਿਸੇ ਦੀਆਂ ਲੱਤਾਂ ਖਿੱਚ ਕੇ ਅਤੇ ਉਦੋਂ ਅੱਗੇ ਚੱਲ ਜੂੰਗਾ ਜਾਂ ਉਹਦੀਆਂ ਲੱਤਾਂ ਖਿੱਚ ਕੇ ਆਪ ਉੱਪਰਲੀ ਪੌੜੀ 'ਤੇ ਚੜ੍ਹ ਜੂੰਗਾ, ਇੱਦਾਂ ਨਹੀਂ ਹੁੰਦਾ ਕਦੇ ਵੀ, ਠੀਕ ਹੈ। ਆਪਣੇ ਦਮ 'ਤੇ ਕੁਛ ਕਰਨਾ ਸਿੱਖੋ, ਆਪਦੇ ਦਮ 'ਤੇ ਕੁਛ ਕਰੋ, ਆਪਦੀ ਕ੍ਰੀਏਟੀਵਿਟੀ ਲਿਆਓ ਕੁਛ ਅਤੇ ਕੁਛ ਯੂਨੀਕ ਕਰੋ, ਠੀਕ ਹੈ। ਕੁਛ ਯੂਨੀਕ ਕਰੋ ਜਿਹੜਾ ਕਿਸੇ ਹੋਰ ਨੇ ਨਾ ਕੀਤਾ ਹੋਵੇ, ਅਤੇ ਫਿਰ ਪ੍ਰਭੂ ਤੁਹਾਨੂੰ ਵਧਾਊਗਾ, ਠੀਕ ਹੈ। ਇਹਨਾਂ ਚੀਜ਼ਾਂ ਨੂੰ ਛੱਡ ਦਿਓ।